ਮਨਪ੍ਰੀਤ ਸਿੰਘ ਬਾਦਲ ਅਤੇ ਸਰੂਪ ਚੰਦ ਸਿੰਗਲਾ ਦੀ ਆਪਸੀ ਦੂਰੀ ਕਰ ਸਕਦੀ ਹੈ ਬੀਜੇਪੀ ਦਾ ਨੁਕਸਾਨ। ਹਜੇ ਤੱਕ ਮਨਪ੍ਰੀਤ ਬਾਦਲ ਦੇ ਖੇਮੇ ਦੇ ਕੌਂਸਲਰ ਅਤੇ ਸਾਬਕਾ ਮੇਅਰ ਨਹੀਂ ਚੱਲੇ ਬੀਜੇਪੀ ਦੇ ਨਾਲ। ਸਰੂਪ ਚੰਦ ਸਿੰਗਲਾ ਵੱਲੋਂ ਲਿਖੀ ਗਈ ਮਨਪ੍ਰੀਤ ਬਾਦਲ ਨੂੰ ਇੱਕ ਚਿੱਠੀ। ਦੱਸ ਦਈਏ ਕਿ ਮਨਪ੍ਰੀਤ ਬਾਦਲ ਦੇ ਸਰਕਾਰ ਵਿੱਚ ਹੋਣ ਸਮੇਂ ਜਿੱਥੇ ਸਰੂਪ ਚੰਦ ਸਿੰਗਲਾ ਅਤੇ ਮਨਪ੍ਰੀਤ ਬਾਦਲ ਦੇ ਵਿੱਚ ਕਾਫੀ ਦੂਰੀਆਂ ਰਹੀਆਂ ਨੇ, ਭਾਵੇਂ ਸਰੂਪ ਚੰਦ ਸਿੰਗਲਾ ਬੀਜੇਪੀ ਦੇ ਵਿੱਚ ਜਾਣ ਤੋਂ ਬਾਅਦ ਮਨਪ੍ਰੀਤ ਬਾਦਲ ਵੀ ਬੀਜੇਪੀ ਜੁਆਇਨ ਕਰ ਗਏ ਸਨ, ਲੇਕਿਨ ਹਜੇ ਤੱਕ ਇਹਨਾਂ ਦੀ ਦੂਰੀਆਂ ਹਜੇ ਵੀ ਆਪਣੇ ਦਿਖਾਈ ਦੇ ਰਹੀਆਂ ਹਨ। ਮਨਪ੍ਰੀਤ ਬਾਦਲ ਦੇ ਨਾਲ ਕਾਫੀ ਸਾਰੇ ਕੌਂਸਲਰ ਸੀ ਜਿਹੜੇ ਉਹ ਚਲੇ ਗਏ ਸੀ। ਭਾਵੇਂ ਮਨਪ੍ਰੀਤ ਬਾਦਲ ਵੱਲੋਂ ਬੀਜੇਪੀ ਜੁਆਇਨ ਕਰ ਲਈ ਸੀ, ਲੇਕਿਨ ਹਜੇ ਤੱਕ ਬੀਜੇਪੀ ਦੇ ਪ੍ਰਚਾਰ ਦੇ ਵਿੱਚ ਉਹ ਕੌਂਸਲਰ ਅਤੇ ਸਾਬਕਾ ਮੇਅਰ ਹਜੇ ਤੱਕ ਨਹੀਂ ਚੱਲੇ, ਜਿਸ ਨੂੰ ਲੈ ਕੇ ਬੀਜੇਪੀ ਦਾ ਕਾਫੀ ਨੁਕਸਾਨ ਹੋ ਸਕਦਾ ਹੈ, ਜਿਸ ਨੂੰ ਲੈ ਕੇ ਇੱਥੇ ਸਰੂਪ ਚੰਦ ਸਿੰਗਲਾ ਵੱਲੋਂ ਮਨਪ੍ਰੀਤ ਬਾਦਲ ਨੂੰ ਚਿੱਠੀ ਲਿਖ ਕੇ ਉਹਨਾਂ ਨੂੰ ਆਪਣੇ ਨਾਲ ਚੱਲਣ ਦੀਆਂ ਜੋ ਆਪਣਾ ਉਹਨਾਂ ਵੱਲੋਂ ਇੱਕ ਸਿਫਾਰਸ਼ ਕੀਤੀ ਜਾਵੇ ਤਾਂ ਜੋ ਉਹ ਉਹਨਾਂ ਦੇ ਨਾਲ ਵੋਟਾਂ ਦੇ ਵਿੱਚ ਉਹਨਾਂ ਦੀ ਮਦਦ ਕਰ ਸਕਣ।
ਤੁਸੀਂ ਲੈਟਰ ਜਾਰੀ ਕਰਿਆ ਗਿਆ ਮਨਪ੍ਰੀਤ ਸਿੰਘ ਬਾਦਲ ਨੂੰ, ਕੀ ਮਸਲਾ ਹੈ?
ਮਸਲਾ ਦੇ ਵਿੱਚ ਕੋਈ ਵੀ ਨਹੀਂ ਹੈ। ਭਾ- ਮਨਪ੍ਰੀਤ ਬਾਦਲ ਭਾਰਤੀ ਜਨਤਾ ਪਾਰਟੀ ਦੇ ਵਿੱਚ ਆਏ ਹੋਏ ਨੇ, ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਲੀਡਰ ਨੇ। ਇਲੈਕਸ਼ਨ ਮੁਹਿੰਮ ਪੂਰੇ ਜ਼ੋਰਾਂ ਤੇ ਚੱਲ ਰਹੀ ਹੈ। ਤੀਜੀ ਵਾਰ ਕੇਂਦਰ ਦੇ ਵਿੱਚ ਸਰਕਾਰ ਭਾਰਤੀ ਜਨਤਾ ਪਾਰਟੀ ਦੀ ਬਣਨੀ ਹੈ ਤੇ ਉਸ ਲਈ ਸਾਡੇ ਇੱਥੇ ਬਠਿੰਡਾ ਦੇ ਵਿੱਚ ਜਿਹੜੇ ਮੈਂਬਰ ਪਾਰਲੀਮੈਂਟ ਦੇ ਇਲੈਕਸ਼ਨ ਲੜ ਰਹੇ ਹੈ ਬੀਬਾ ਪਰਮਪਾਲ ਕੌਰ ਸਿੱਧੂ, ਉਹਨਾਂ ਦੇ ਇਲੈਕਸ਼ਨ ਕੈਂਪੇਨ ਨੂੰ ਹੋਰ ਵਧਾਉਣ ਲਈ, ਉਹ ਤੁਹਾਨੂੰ ਪਤਾ ਹੈ ਕਿ ਇੱਕ ਇੱਕ ਵੋਟ ਦਾ ਅਹ, ਮਤਲਬ ਹੁੰਦਾ ਇੱਕ ਇੱਕ ਆਦਮੀ ਦਾ ਜ਼ਰੂਰਤ ਹੁੰਦੀ ਹੈ। ਤਾਂ ਇਹ ਦੇਖਿਆ ਗਿਆ ਕਿ ਮਨਪ੍ਰੀਤ ਬਾਦਲ ਦੇ ਨਾਲ ਅਹ, ਇੱਥੇ ਅਹ, ਸਾਬਕਾ ਮੇਅਰ ਰਮਨ ਗੋਇਲ ਤੇ ਹੋਰ ਪੰਜ ਛੇ ਕੌਂਸਲਰ ਜਿਨ੍ਹਾਂ ਨਾਲ ਰਾਬਤਾ ਕਾਇਮ ਕੀਤਾ ਗਿਆ ਸੀ, ਉਹਨਾਂ ਨੇ ਕਿਹਾ ਕਿ ਅਸੀਂ ਮਨਪ੍ਰੀਤ ਬਾਦਲ ਦਾ ਆਦੇਸ਼ ਦੀ ਵੇਟ ਕਰ ਰਹੇ ਹਾਂ ਤੇ ਇਸ ਲਈ ਮੈਂ ਉਹ ਲੈਟਰ ਲਿਖਿਆ ਕਿ ਤੁਸੀਂ ਉਹਨਾਂ ਨੂੰ ਆਦੇਸ਼ ਦਿਓ, ਭਾਰਤੀ ਜਨਤਾ ਪਾਰਟੀ ਲਈ ਕੰਮ ਕਰਨ ਤਾਂ ਕਿ ਭਾਰਤੀ ਜਨਤਾ ਪਾਰਟੀ ਦੀ ਸਥਿਤੀ ਮਜ਼ਬੂਤ ਕੀਤੀ ਜਾ ਸਕੇ। ਔਰ ਜੋ ਉਹਨਾਂ ਦਾ, ਕਿਉਂਕਿ ਮੇਰਾ ਵੀ ਮਕਸਦ ਪਾਰਟੀ ਨੂੰ ਅੱਗੇ ਲੈ ਕੇ ਜਾਣਾ ਹੈ, ਉਹ ਵੀ ਭਾਰਤੀ ਜਨਤਾ ਪਾਰਟੀ ਦੇ, ਉਹਨਾਂ ਦਾ ਮਕਸਦ ਵੀ ਭਾਰਤੀ ਜਨਤਾ ਪਾਰਟੀ ਲੈ ਕੇ ਜਾਣਾ, ਉਹਦੇ ਬਾਰੇ ਮੈਂ ਲੈਟਰ।
ਜਿਹੜੇ ਮਨਪ੍ਰੀਤ ਸਿੰਘ ਬਾਦਲ ਸੀਗੇ ਜਾਂ ਉਹਨਾਂ ਦੀ ਪਾਰਟੀ ਸੀ, ਉਹਨਾਂ ਦੇ ਨਾਲ ਹਮਾਇਤੀ ਸੀ, ਉਹ ਕਿਤੇ ਇੰਨੀ ਸ਼ਮੂਲੀਅਤ ਦੇਖੀ ਨਹੀਂ ਗਈ, ਕੀ ਕਾਰਨ?
ਤੇ ਇਸੇ ਲਈ ਲੈਟਰ ਪਾਇਆ ਨਾ ਜੀ, ਇਸੇ ਇਹਨਾਂ ਨੂੰ ਇਸੇ ਕਰਕੇ ਹੀ ਲੈਟਰ ਲਿਖਿਆ ਹੈ ਕਿ ਤੁਸੀਂ ਉਹਨਾਂ ਦੀ ਸ਼ਮੂਲੀਅਤ ਕਰਾਓ ਤਾਂ ਕਿ ਜਿਹੜਾ ਹੈ ਪਾਰਟੀ ਦਾ ਅਹ, ਕਾਡਰ ਨੂੰ ਉਹਨਾਂ ਦਾ ਫਾਇਦਾ ਹੋ ਸਕੇ।
ਲੱਗਦਾ ਨਹੀਂ ਅੱਜ ਤੱਕ ਮਨਪ੍ਰੀਤ ਬਾਦਲ ਨੂੰ ਇੰਨੀ ਵੀ ਆਪਣਾ ਪਹਿਲ ਕਦਮੀ ਕਰਨੀ ਚਾਹੀਦੀ, ਉਹਨੂੰ ਆਪਣੇ ਨਾਲ ਤੋਰਨਾ ਚਾਹੀਦਾ ਸੀ?
ਬਿਲਕੁਲ ਕਰਨੀ ਚਾਹੀਦੀ ਸੀ। ਹੁਣ ਵੀ ਟਾਈਮ ਹੈ, ਹੁਣ ਵੀ ਉਹਨਾਂ ਨੂੰ ਕਰਨਾ ਚਾਹੀਦਾ।
ਕੀ ਕਾਰਨ ਮੰਨਦੇ ਹੋ ਕਿ ਮਨਪ੍ਰੀਤ ਸਿੰਘ ਬਾਦਲ ਖੁਦ ਅਹ, ਬੀਜੇਪੀ 'ਚ ਸ਼ਾਮਲ ਹੋ ਗਏ, ਪਰ ਜਿਹੜੇ ਉਹਨਾਂ ਦੇ ਹਮਾਇਤੀ ਆ ਉਹ ਕਿਉਂ ਨਹੀਂ ਸ਼ਾਮਲ ਹੋਏ ਜਾਂ ਸਪੋਰਟ ਕਿਉਂ ਨਹੀਂ ਕਰ ਰਹੇ, ਕੀ ਕਾਰਨ ਮੰਨਦੇ ਹੋ?
ਨਹੀਂ, ਇਹਦਾ ਜਵਾਬ ਤਾਂ ਬਿਹਤਰ ਮਨਪ੍ਰੀਤ ਬਾਦਲ ਦੇ ਸਕਦੇ ਆ ਵੀ ਕਿਉਂ ਨਹੀਂ ਕਰ ਰਹੇ, ਕਿਉਂਕਿ ਉਹ ਜਦੋਂ ਜਿਹੜਾ ਲੀਡਰ ਹੁੰਦਾ ਹੈ, ਲੀਡਰ ਕਾ ਸ਼ਾਮਲ ਹੋ ਜਾਂਦਾ ਤਾਂ ਬਾਕੀ ਸਾਰੇ ਦੇ ਨਾਲ ਹੀ ਉਹਦੀ ਟੀਮ ਹੁੰਦੀ ਹੈ, ਨਾਲ ਆ ਜਾਂਦੀ ਹੈ। ਅੱਜ ਬਠਿੰਡੇ ਦੇ ਹਰ ਬੱਚੇ ਬੱਚੇ ਨੂੰ ਪਤਾ ਹੈ ਕਿ ਉਹਨਾਂ ਦੀ ਟੀਮ ਹੈ ਤੇ ਉਹ ਟੀਮ ਨੂੰ ਭਾਰਤੀ ਜਨਤਾ ਪਾਰਟੀ ਕੰਮ ਕਰਦਾ ਹੈ।
ਜਿਵੇਂ ਪਹਿਲਾਂ ਸੀ ਤੁਸੀਂ ਉਹ ਕਾਂਗਰਸ ਸੀ, ਤੁਸੀਂ ਅਕਾਲੀ ਦਲ 'ਚ ਸੀਗੇ ਜੀ, ਉਦੋਂ ਥੋੜ੍ਹੀ ਜਿਹੀ ਖਟਾਸ ਸੀ ਕਿਤੇ, ਉਹ ਚੀਜ਼ ਤਾਂ ਨਹੀਂ ਅੱਜ ਵੀ ਮਹਿਸੂਸ ਕਰਦੇ ਜੀ?
ਉਹ ਚੀਜ਼ ਖਟਾਸ ਸੀ, ਉਹ ਲੋਕਾਂ ਦੇ ਮੁੱਦੇ ਸੀ, ਉਹ ਲੋਕਾਂ ਦੇ ਮੁੱਦੇ ਮੈਂ ਚੱਕੇ ਸੀ, ਉਹ ਲੋਕਾਂ ਦੇ ਮੁੱਦਿਆਂ ਦੀ ਗੱਲ ਸੀ। ਉਹ ਸਰਕਾਰ 'ਚ ਸੀ, ਮੈਂ ਆਪੋਜੀਸ਼ਨ ਸੀ, ਮੇਰੀ ਡਿਊਟੀ ਬਣਦੀ ਸੀ ਉਹਨਾਂ ਮੁੱਦੇ ਚੁੱਕਾਂ। ਉਹ ਮੁੱਦੇ ਚੁੱਕੇ ਗਏ, ਉਹ ਉਹਨਾਂ ਦਾ ਤਾਂ ਜੋ ਵੀ ਹੋਣਾ ਉਹ ਹੋਏਗਾ। ਪਰ ਉਸ ਤੋਂ ਬਾਅਦ ਪਹਿਲਾਂ ਮੈਂ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋਇਆ, ਫਿਰ ਮਨਪ੍ਰੀਤ ਸਿੰਘ ਬਾਦਲ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋਏ। ਤੇ ਭਾਰਤੀ ਜਨਤਾ ਪਾਰਟੀ ਦੇ ਇੱਕ ਇੱਕ ਵਰਕਰ ਦਾ ਮਕਸਦ ਹੈ ਕਿ ਉਹ ਪਾਰਟੀ ਲਈ ਕੰਮ ਕਰਨ। ਇਸ ਲਈ ਮੈਂ ਜ਼ਿਲ੍ਹਾ ਪ੍ਰਧਾਨ ਹੁੰਦਿਆਂ ਉਹਨਾਂ ਨੂੰ ਲੈਟਰ ਲਿਖਿਆ ਕਿ ਇਹ ਬੰਦਾ ਨੇ ਸਾਡੇ ਕੋਆਰਡੀਨੇਸ਼ਨ ਕਰ।
ਤੁਹਾਨੂੰ ਲੱਗਦਾ ਵੀ ਬੀਜੇਪੀ ਤੋਂ ਆ ਗਏ ਨੇ ਤੇ ਇਸ ਦੇ ਨਾਲ ਜਿਹੜੀ ਜਿਹੜੀ ਇਹ ਅਮੂ ਚੁੱਕੀ ਹੈ, ਉਹਦੇ ਨਾਲ ਬੀਜੇਪੀ ਦਾ ਨੁਕਸਾਨ ਹੋ ਰਿਹਾ?
ਨਹੀਂ, ਨੁਕਸਾਨ ਤਾਂ ਨਹੀਂ ਮੈਂ ਕਹਿ ਸਕਦਾ ਹੋ ਰਿਹਾ, ਪਰ ਬੀਜੇਪੀ ਦਾ ਫਾਇਦਾ ਹੋਣਾ ਜ਼ਰੂਰੀ ਹੈ, ਉਹ ਫਾਇਦਾ ਹੋਣਾ ਚਾਹੀਦਾ।
ਆਮ ਤੌਰ ਤੇ ਜਿਵੇਂ ਪਹਿਲਾਂ ਤੁਸੀਂ ਵੀ ਗੱਲ ਕਹੀ ਆ ਵੀ ਜਦੋਂ ਕੋਈ ਵੀ ਲੀਡਰ ਪਾਰਟੀ ਸ਼ਾਮਲ ਹੋਈਦਾ ਤੇ ਹਮਾਇਤੀ ਉਹਨਾਂ ਦੇ ਨਾਲ ਹੀ ਸ਼ਾਮਲ ਹੋ ਜਾਂਦੇ, ਅਹ ਲੱਗਦਾ ਵੀ ਇਹ ਸ਼ਾਮਲ ਹੋਣੇ ਚਾਹੀਦੇ ਸੀ ਪਾਰਟੀ ਬੀਜੇਪੀ 'ਚ, ਜਿਹੜੇ ਉਹਨਾਂ ਦੇ ਹਮਾਇਤੀ ਆ ਉਹ ਨਾਲ ਸ਼ਾਮਲ ਹੋਣੇ ਚਾਹੀਦੇ ਸੀ?
ਉਹ ਕਾਂਗਰਸ ਦੇ ਵਿੱਚੋਂ ਉਹਨਾਂ ਨੂੰ ਕੱਢਿਆ ਗਿਆ ਹੈ। ਉਹ ਭਾਰਤੀ ਜਨਤਾ ਪਾਰਟੀ, ਮਨਪ੍ਰੀਤ ਬਾਦਲ ਭਾਰਤੀ ਜਨਤਾ ਪਾਰਟੀ ਦੇ ਨਾਲ ਆ ਚੁੱਕਿਆ ਹੈ ਔਰ ਭਾਰਤੀ ਜਨਤਾ ਪਾਰਟੀ ਜਿਹੜੇ ਹੈਗੇ ਆ ਰਾਬਤਾ ਉਹਨਾਂ ਨਾਲ ਕਰਦੇ ਰਹਿੰਦੇ ਆ, ਤਾਂ ਉਹਨਾਂ ਨੂੰ ਭਾਰਤੀ ਜਨਤਾ ਪਾਰਟੀ ਦੀ ਮਦਦ ਕਰਨੀ ਚਾਹੀਦੀ ਹੈ। ਇਸੀ ਮੈਂ
ਇੱਕ ਤਾਂ ਕੀ ਲੱਗਦਾ, ਜਿਵੇਂ ਕਾਂਗਰਸ ਵੀ ਹੈਗੀ ਜੀ, ਉਹ ਵੀ ਕਹਿੰਦੇ ਵੀ ਸਾਨੂੰ ਇਹ ਸਪਸ਼ਟੀਕਰਨ ਦੇਣ ਵੀ ਜਾਂ ਬੀਜੇਪੀ ਚ ਚਲੇ ਗਏ ਜਾਂ ਕਾਂਗਰਸ 'ਚ, ਪਰ ਉਹ ਕਿਸੇ ਪਾਸੇ ਨਹੀਂ ਜਾ ਰਹੇ ਜੀ ਜੋ ਮੇਅਰ ਹੈ ਜੀ।
ਤਾਂ ਰਾਜਨੀਤੀ ਦੇ ਵਿੱਚ ਤਾਂ ਇੱਕ ਗੱਲ ਕਲੀਅਰ ਹੋਣੀ ਚਾਹੀਦੀ ਹੈ ਕਿ ਜਿਹਦੇ ਵੀ ਜਾਣਾ ਉਧਰ ਕਲੀਅਰ ਕਰਕੇ ਕਰਨਾ ਚਾਹੀਦਾ। ਮੇਰਾ ਮਤਲਬ ਰਾਜਨੀਤੀ ਤੌਰ ਤੇ ਉਹ ਬੰਦੇ ਦੀ ਜੇ ਐਕਟਿਵ ਨਾ ਹੋਵੇ, ਜੇ ਲੀਡਰ ਐਕਟਿਵ ਨਾ ਹੋਵੇ ਤਾਂ ਰਾਜਨੀਤਿਕ ਮੌਤ ਹੋ ਜਾਂਦੀ ਹੈ। ਕੋਈ ਵੀ ਬੰਦਾ ਹੈ, ਉਹਨੂੰ ਰਾਜਨੀਤੀ ਦੇ ਵਿੱਚ ਐਕਟਿਵ ਰਹਿਣ ਲਈ ਜਿੱਥੇ ਵੀ ਕੋਈ ਕੰਮ ਕਰਨਾ, ਕੋਈ ਪਲੇਟਫਾਰਮ ਮਿਲਦਾ, ਉਹ ਤੇ ਕੰਮ ਕਰਨਾ ਚਾਹੀਦਾ।
ਅਹ ਲੱਗਦਾ ਵੀ ਇਹ ਮਨਪ੍ਰੀਤ ਸਿੰਘ ਬਾਦਲ ਤੁਹਾਡੇ ਉੱਥੇ ਕੰਮ ਕਰਨਗੇ?
ਮੇਰੀ ਡਿਊਟੀ ਹੈ ਜ਼ਿਲ੍ਹਾ ਪ੍ਰਧਾਨ ਹੋਣ ਤੇ ਮੇਰੀ ਡਿਊਟੀ ਬਣਦੀ ਸੀ, ਮੈਂ ਉਹਦੀ ਡਿਊਟੀ ਨਿਭਾਇਆ। ਹੁਣ ਉਹ ਕੀ ਕਰਦੇ ਆ, ਉਹ ਆਉਣ ਵਾਲਾ ਟਾਈਮ।
ਧੰਨਵਾਦ।